ਠੀਕ ਆ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ। ਲੋਡ ਆਇਆ, ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਮਈਆਂ ਦਾ ਰਾਤੀ ਮਤਲਬ ਕਿ ਆਪਣੇ ਕੋਲ ਵੀਡੀਓ ਨਹੀਂ ਬਣਾਈ ਗਈ।
ਹਾਂਜੀ ਹਾਂਜੀ।
16 ਝੋਟੀਆਂ ਦਾ।
16 ਝੋਟੀਆਂ।
ਬਹੁਤ ਬਹੁਤ ਟੌਪ ਦੀਆਂ ਚੰਗੀਆਂ, ਭਾਅ ਵੀ ਜਾਇਜ਼।
ਜੈ, ਠੀਕ ਹੈ।
ਆ ਮੀਣੀ ਝੋਟੀ ਆ, ਉੱਥੇ ਦੁੱਧ 15 ਲੀਟਰ ਚੋ ਕੇ ਆਂਦਾ ਵਾ, ਕੱਟੀ ਮਗਰ ਵਾ।
ਹਾਂਜੀ ਹਾਂਜੀ।
ਕੱਟੀ ਮਗਰ ਵਾ।
ਠੀਕ।
ਜਾਇਜ਼ ਹੀ ਭਾਅ।
ਜਾਇਜ਼।
ਜਾਇਜ਼ ਹੀ ਭਾਅ ਆਣਗੇ, ਪਹਿਲਾ ਨੰਬਰ।
ਛੋਟੇ ਹੀ ਮੁੱਲ।
ਪਰ ਇੱਥੇ ਭਾਵੇਂ ਆਣ ਕੇ ਫਰਕ ਪਾ ਜੇ, ਮੈਂ ਚਲੋ ਹੁਣ 12 ਕੁ ਲੀਟਰ 13 ਨਾਲ ਮੈਂ ਘਲਾਵਾਂਗੇ ਜਿਹੜੇ ਭੈਣ ਭਰਾ ਨੇ ਖੜਨੀ ਹੋਊ।
ਹਾਂਜੀ ਹਾਂਜੀ।
ਤੇ ਆਹ ਪਿਓਰ ਦੋ ਦੰਦ।
ਦੋ ਦੰਦ ਦੇ ਵੀ।
ਕੱਟੀ ਬਹੁਤ ਚੰਗੀ ਆ। ਦੂਜਾ ਨੰਬਰ ਵੇਖੋ, ਇਹਦੇ ਮੀਣੀ ਦੇ ਦੋਵੇਂ ਸਿੰਗ ਹਿਲਦੇ ਆ।
ਠੀਕ ਹੈ, ਮੀਣੀ ਦੇ ਦੋਵੇਂ ਸਿੰਗ ਹਿਲਦੇ।
ਦੋਵੇਂ ਸਿੰਗ ਐ ਹਿਲਦੇ ਆ।
ਹਾਂ, ਠੀਕ।
ਦੋਵੇਂ ਸਿੰਗ ਐ ਬਬਲਾ ਨਹੀਂ ਕਰਦੇ ਪੂਰੇ।
ਕੋਈ ਨਹੀਂ। ਤੇ ਆਹ ਝੋਟੀ ਵੇਖੋ ਦੂਜਾ ਨੰਬਰ, ਜਿਆਦੀਆਂ ਚੰਗੀਆਂ ਐਤਕੀ ਲਿਆਂਦੀਆਂ।
ਜਿਆਦੀ ਚੰਗੀ। ਵੇਖੋ ਕਿੰਨਾ ਥਣ ਚੱਡਾ ਸਾਫ ਤੇ ਕਿੰਨਾ ਥਣ ਚੱਡਾ ਸਾਫ ਵੇਖੋ ਇਹਦਾ।
ਫੇਰ? ਹਾਂਜੀ ਹਾਂਜੀ।
ਤੇ ਸਿੰਗ ਵਿਖਾ ਜੱਗੀ ਪਰ।
ਜੱਗੀ, ਸਿੰਗ ਇੱਧਰ ਨੂੰ ਕਰਦੇ, ਮਾੜੀ ਮੀਣੀ ਪਾਸੇ ਕਰਦੇ। ਆਹ ਵੇਖੋ, ਛੋਟੇ ਸਿੰਗ ਦੀ।
ਆ ਮੀਨੀ ਦੇ ਸਿੰਘ ਹਿਲਦੇ ਵਿਖਾਲ ਦਿੰਦੇ ਤੁਹਾਨੂੰ।
ਮਾਲ ਜ਼ਿਆਦਾ ਵਾ ਤੇ ਬਸ ਛੋਟਾ ਹੀ ਭਾ।
ਆ ਵੇਖੋ, ਹਾਂਜੀ।
ਇੱਧਰ ਵੇਖੋ, ਸਿੰਗ ਵੇਖੋ ਤੁਸੀਂ।
ਭਰਾ ਹਟ।
ਨਹੀਂ ਨਹੀਂ,
ਠੀਕ ਹੈ, ਠੀਕ ਹੈ, ਵੇਖ ਲਿਆ ਜੀ। ਤੇ ਤੀਜੇ ਨੰਬਰ ਤੇ ਝੋਟੀ।
ਆ ਵੇਖੋ ਸਿੰਘ ਵਾਲੇ।
ਇਹਦਾ ਸਿੰਗ ਇਹ ਦੋਂਦੀ ਆ
ਹਾਂ,
ਆ
ਖੀਰੀਆਂ ਝੋਟੀ
ਆਹ ਖੀਰੀਆਂ 'ਚ।
ਖੀਰੀ ਆ, ਖੀਰੀ ਕੱਟੀ ਪਿਓ।
ਆ, ਖੀਰੀਆਂ ਝੋਟੀ ਬਹੁਤ ਸੋਹਣੀ ਕੱਟੀ, ਤਾਜ਼ੀ ਬਿਲਕੁਲ ਸੂਈ।
ਖੀਰੀ ਕੱਟੀ ਵੇਖੋ।
ਅਰੇ ਬੱਟੂ ਤੋੜ ਦੇ,
ਹਾਂ,
ਇੱਧਰ ਵੇਖੋ, ਥਾਣ ਭਾਂਡੇ ਵੇਖੋ ਤੁਸੀਂ, ਥਾਣ ਵੇਖੋ, ਦੁੱਜਣਾ ਦਾ ਥਾਣ।
ਇਹ ਤਾਜ਼ੀ ਬਿਲਕੁਲ ਸੂਈ ਆ, ਬਹੁਤ ਸਾਫ ਚਵਾਈ ਬਹੁਤ ਚੰਗੀ। ਕੱਟੀ ਕੋ 8 ਕਿਲੋ ਬੋਲਾ ਬੜਾ ਹੀ ਹੋਊਗਾ
ਠੀਕ ਹੈ, ਠੀਕ।
ਪਿਓਰ ਖੀਰੀ ਆ ਕੱਟੀ।
ਤੇ 8 ਕਿਲੋ ਬੋਲਾ ਹੋਊ ਖੀਰੀ ਕੱਟੀ।
ਦੋਂਦੀਆਂ ਖੀਰੀਆਂ ਮੀਨੀਆਂ ਕੱਟੀਆਂ ਲਿਆਂਦੀਆਂ।
ਖੀਰੀ ਕੱਟੀ।
ਆਹ ਝੋਟੀ ਵੀ ਚਾਰ ਦੰਦ,
ਆ
ਚਾਰ ਦੰਦ ਵੇਖੋ, ਕੱਦ ਕੁੱਦ, ਕੱਦ ਕੁੱਦ ਵੇਖੋ ਕੱਟੀ ਦਾ।
ਜਿਆਦੀ ਚੰਗੀ, ਇਹਦੇ ਮਗਰ ਵੀ ਕੱਟੀ ਆ। ਤੇ ਇੱਕ ਆਹ ਮੀਣੀ, ਇਹਦੇ ਮਗਰ ਵੀ,
ਮੀਨੀ
ਆ ਵੇਖੋ, ਫੇਰ ਮੀਣੀ ਆ
ਇਹਦੇ ਮਗਰ ਵੀ ਕੱਟੀ
ਇੱਕ
ਗਈ ਇਹਦੀ।
ਆ।
ਮੀਨੀ ਹੋਰ ਲਿਆਂਦੀ ਕੱਟੀ, ਦੋ ਮੀਨੀਆਂ।
ਦੋ ਮੀਣੀਆਂ, ਇੱਕ ਨੀਲੀ ਰਾਵੀ ਦੀ ਮੈਂ ਵੀ ਆ।
ਠੀਕ ਹੈ। ਇੱਕ ਨੀਲੀ ਰਾਵੀ।
ਜੈ ਦੀ ਭਾਅ ਇਹਦਾ ਵੀ।
ਜੈ ਜੀ।
ਇੱਥੇ ਆਣ ਕੇ ਵੇਖਣ ਜਿਆਦੀਆਂ ਕੱਟੀਆਂ ਚੰਗੀਆਂ।
ਤੇ ਆਹ ਵੀ ਬਹੁਤ ਚੰਗੀ ਦੂਜਾ ਸੂਆ ਮੈਂ ਆਹ ਵੇਖੋ।
ਆਹ ਵੇਖੋ, ਪੰਡਾ ਹੀ ਲਾਈ ਫਿਰਦੀ ਥੱਲੇ, ਪੰਡਾ ਹੀ।
ਇੱਧਰ ਵੇਖੋ। ਠੀਕ ਹੈ।
ਇਹ 1 2 3 4 5 ਤੇ ਇਹ ਛੇਵਾਂ ਨੰਬਰ,
ਹਾਂ,
ਛੇਵਾਂ ਨੰਬਰ ਹੈ।
ਆਹ ਸੱਤਵਾਂ,
ਆਹ ਵੇਖੋ,
ਆਹ ਸੱਤਵਾਂ ਨੰਬਰ।
ਆਹ ਸੱਤਵਾਂ। ਸਿੰਗ ਕੁਆਲਿਟੀ ਇਹਦੀ ਵੀ ਚੰਗੀ।
ਇੱਧਰ ਵੇਖੋ, ਇਹ ਬਸ ਵੀ ਵਿਖਾਉਣਾ ਵੀ ਮਾਲ ਆਇਆ ਆਪਣਾ, ਆਣ ਕੇ ਇੱਥੇ ਵੇਖਣ।
ਸਿੰਘ ਕੁਆਲਿਟੀ ਐ ਕੱਟੀ ਇਹਦੀ। ਮਾਲ ਆਇਆ ਵਾ, ਆਣ ਕੇ ਵੇਖ,
ਆਹ ਅੱਠਵਾਂ। ਇਹ ਸਿਰਫ ਇੱਕ ਜਰੀਆ ਵੀ ਲੋਡ ਆ ਗਿਆ ਜੀ, ਆ ਕੇ ਤੇ
ਲੋਡ ਆ ਗਿਆ ਮਈਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮਈਆਂ ਵੇਖੋ।
ਵੇਖ ਲਓ।
ਝੋਟੀਆਂ ਜ਼ਿਆਦੀਆਂ ਚੰਗੀਆਂ ਫੇਰ ਆਈਆਂ ਐਤਕੀ ਵੇਖੋ, ਤੇ ਖੁਰਲੀਆਂ ਦੋਵੇਂ ਹੀ ਡੱਕੀਆਂ ਵਾ।
ਹਾਂਜੀ ਹਾਂਜੀ, ਐ ਪੂਰੀਆਂ ਝੋਟੀਆਂ ਚੰਗੀਆਂ।
ਇੱਕ ਆਹ ਝੋਟੀ ਕੱਲ ਦੀ ਸੂਈ ਆ, ਇਹ ਸਿੰਘ ਵਿਖਾ,
ਹਾਂਜੀ ਹਾਂਜੀ। ਸਿੰਗ
ਆ ਵੇਖੋ,
ਕੱਲ ਦੀ ਸੂਈ ਆ,
ਵਿਖਾ ਦਿੰਦੇ ਤੁਹਾਨੂੰ।
ਨਿੱਕਾ ਸਿੰਘ, ਆਣ ਕੇ
ਬੋਲਿਓ ਖਾਲੀ ਹੋਈ ਆ।
ਇੱਧਰ ਵੇਖੋ,
ਵੇਖਣ। ਆ ਵੇਖੋ ਕੱਟੀਆਂ
ਇਧਰ ਵੇਖ, ਨਿੱਕਾ ਨਿੱਕਾ ਸਿੰਗ, ਕਲੇਪੀ ਦੇ ਬੋਲਾ
ਖੋਲ ਨਹੀਂ।
ਖੋਲ ਲਈ
ਤੇ ਕਲੇਪੀ ਲੱਗੀ ਇਹਨੂੰ।
ਆ ਜਾ।
ਆਹ ਵੇਖੋ,
ਆ
ਆ ਸਿੰਗ ਛੋਟੇ ਨਹੀਂ ਆ।
ਇਹ ਜਿਆਦੀ ਸ਼ਾਹੀ ਸੂਈ ਚੰਗੀ,
ਇੱਧਰ ਵੇਖੋ,
ਆ
ਇਹ ਜਿਆਦੀ ਸ਼ਾਹੀ ਸੂਈ ਚੰਗੀ ਆ, ਬੜਾ ਨਿੱਕਾ ਨਿੱਕਾ
ਵੇਖੋ,
ਐ ਇੱਕ ਰੰਗ ਕਾਲੀ ਆ ਕੱਟੀ।
ਸਿੰਗ ਆ।
ਉਂਗਲ ਵੀ ਨਹੀਂ ਲੰਘਦੀ।
ਹਾਂ, ਨਿੱਕੇ ਸਿੰਗ ਦੀ ਆ ਬਿਲਕੁਲ।
ਮੈਂ ਵੀ ਬਹੁਤ ਸਾਫ਼ ਚੰਗੀ ਜੀ, ਇਹ ਸਾਫ਼ ਜਿਆਦੀ ਚੰਗੀ,
ਇੱਧਰ ਵੇਖੋ, ਜ਼ਿਆਦੀਆਂ ਚੰਗੀਆਂ।
ਆਣ ਕੇ
ਬੋਲਿਓ ਖਾਲੀ ਹੋਈ ਇਹ ਕੱਟੀ ਤੇ ਥੋੜਾ ਗੂਠੇ
ਠੀਕ ਹੈ, ਠੀਕ ਹੈ, ਬੋਲੋ ਖਾਲੀ।
ਜਿਹੜਾ ਆ ਜਾਊਗਾ ਫਾਇਦੇ 'ਚ ਰਹੂਗਾ ਕੱਟੀਆਂ 'ਚ।
ਗੂਠੇ ਏਡੀ ਝੋਟੀ।
ਠੀਕ ਹੈ, ਠੀਕ ਹੈ।
ਤੇ ਇੱਕ ਆਹ ਝੋਟੀ, ਇਹ ਹੈਗੀ ਆ
ਜਿਹੜੀ ਤਾਜੀ ਸੂਈ ਕਿੰਨਵੇਂ ਨੰਬਰ ਤੇ?
ਇਹ 9ਵੇਂ ਨੰਬਰ ਤੇ, ਆਹ 10ਵੇਂ ਤੇ,
ਇਹ 9ਵੇਂ ਨੰਬਰ ਤੇ, ਆਹ 10ਵਾਂ ਨੰਬਰ।
ਆਹ ਦਵਾਂ।
ਤੇ ਆਹ ਨੀਲੀ ਰਾਵੀ ਦੀ ਜਿਆਦੀ ਬ੍ਰਾਂਡਡ ਝੋਟੀ, ਇਹ ਮਗਰ ਨੀਲੀ ਰਾਵੀ ਦੀ ਕੱਟੀ।
ਐ ਕਿ ਨੀਲੀ ਰਾਵੀ ਦੀ। ਥਣ ਆਹ ਵੇਖੋ, ਥਣ ਵੇਖੋ ਕੱਟੀ ਤੇ।
ਆ ਦੂਜੇ ਨੰਬਰ ਵਾਲੀ ਵਿਖਾਇਓ ਭਲਾ ਆਪਣੇ। ਇਹ ਆਹ 10ਵਾਂ ਨੰਬਰ ਵਿਖਾਇਓ ਮਾੜਾ।
ਆਹ 10ਵਾਂ ਨੰਬਰ, ਅੰਦਰੋਂ ਦੂਜਾ ਨੰਬਰ, ਅੰਦਰ ਤੋਂ
ਹਾਂ, ਅੰਦਰੋਂ ਦੂਜਾ ਨੰਬਰ ਜੀ।
ਹਾਂਜੀ, ਆਹ ਵੇਖੋ ਸਿੰਘ ਵਾਲੀ
ਆਹ I think quality Nili Ravi ਵੇਖੋ ਕਿੱਡੀ ਟੌਪ ਦੀ।
ਨੀਲੀ ਰਾਵੀ ਪਿਓਰ, ਚੌਵੇਂ ਪੈਰ ਧੋਤੇ,
ਹਾਂਜੀ,
ਇਹ 11ਵਾਂ ਨੰਬਰ ਨੀਲੀ ਰਾਵੀ।
ਐ ਸਾਰੀਆਂ ਨਿਸ਼ਾਨੀਆਂ ਮਾਨਕੀ ਅੱਖ।
ਕਵਰ ਕਰਦੀ ਹੈ।
ਹਾਂਜੀ,
ਇਹ ਸਿਰਫ ਅੱਜ ਮਤਲਬ ਕੀ ਗੱਲ ਕਰਾਂ ਵੀ ਆਈਆਂ ਉੱਡਣੀਆਂ ਪੁੱਜਣੀਆਂ ਹੀ ਵਾਲਾ ਕੰਮ ਹੋ, ਚਲੋ ਖਾਤਰ ਦੇ ਵਿੱਚ ਆਈਆਂ।
ਹਾਂਜੀ,
ਆਹ ਵੇਖੋ 12ਵਾਂ ਨੰਬਰ, ਆਹ 13ਵਾਂ ਨੰਬਰ
12ਵਾਂ ਨੰਬਰ ਵੇਖੋ, ਜਿਆਦੀਆਂ ਚੰਗੀਆਂ ਝੋਟੀਆਂ ਫੇਰ
13ਵਾਂ ਨੰਬਰ। ਇਹ ਮਤਲਬ ਵਿਖਾਲਣਾ ਹੀ ਆ, ਲੋਡ ਆਇਆ ਝੋਟੀਆਂ ਦਾ, ਜਿਆਦੀਆਂ ਕੱਟੀਆਂ ਚੰਗੀਆਂ।
ਤੇ ਆਹ 14ਵਾਂ ਨੰਬਰ।
ਵੱਡੀਆਂ ਆਈਆਂ।
ਫੁੱਲ ਵੀਡੀਓ ਜਿਹੜੀ ਹੈ ਨਾ ਫੁੱਲ
14ਵਾਂ ਨੰਬਰ ਵੇਖੋ,
ਹਾਂਜੀ,
14ਵਾਂ ਨੰਬਰ ਬਹੁਤ ਝੋਟੀ ਚੰਗੀ ਵੀ ਤਾਜੀ ਸੂਈ ਆ, ਬਿਲਕੁਲ ਬੋਹਿਓ
ਤਾਜ਼ੀਆਂ
ਤਾਜ਼ੀਆਂ ਵੇਖੋ।
ਖਾਲੀ ਹੋਈ ਆ।
ਤਾਜ਼ੀਆਂ ਕਿਤੇ।
ਤੇ 15ਵਾਂ ਨੰਬਰ ਤੇ 16ਵਾਂ ਨੰਬਰ, 16 ਝੋਟੀਆਂ ਦਾ ਲੋਡ।
15ਵਾਂ ਤੇ 16ਵਾਂ ਨੰਬਰ, ਛੋਟੇ ਜਾਇਜ਼ ਹੀ ਰੇਟ ਹੋਣਗੇ।
ਠੀਕ ਹੈ, ਠੀਕ ਹੈ,
ਫੁੱਲ ਵੀਡੀਓ ਮਤਲਬ ਕਿ ਇੱਕ ਦੋਵਾਂ ਦਿਨਾਂ ਤੱਕ ਚਾਵਾਂ ਚਾਵਾਂ ਝੋਟੀਆਂ ਦੀ ਪੰਜਾਂ ਪੰਜਾਂ ਦੀ ਆਉਣੀ ਸ਼ੁਰੂ ਹੋ ਜਾਊਗੀ। ਪਿੰਡ ਆਪਣਾ ਜੀ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ।
ਠੀਕ ਹੈ ਜੀ।
ਫੋਨ ਨੰਬਰ 7
ਜਿਆਦੀਆਂ ਚੰਗੀਆਂ ਝੋਟੀਆਂ ਆਣ ਕੇ ਵੇਖਣ,
ਬੱਚੇ ਵੀ
ਬਾਹਰ ਨੂੰ।
ਦੋ ਡੰਗ ਭਾਵੇਂ ਇੱਥੇ ਤਸੱਲੀ ਕਰੇ, ਕੋਈ ਟਾਈਮ ਨਹੀਂ ਲੱਗਾ ਝੋਟੀਆਂ ਨੂੰ।
ਤਾਜ਼ੇ ਆ, ਬੱਚੇ ਵੀ ਸਾਰੇ ਤਾਜ਼ੇ, ਬੱਚੇ ਵੀ ਸਾਰੇ ਤਾਜ਼ੇ, ਬੱਚੇ ਵਿਖਾ ਲਓ, ਸਾਰੀਆਂ ਸੂਈਆਂ ਹਾਂ, ਕੱਟੀਆਂ ਕੱਟੇ ਸਾਰੇ।
ਹਾਂਜੀ, ਆਹ ਵੇਖੋ ਸਾਰੀਆਂ ਸੂਈਆਂ ਤਾਜ਼ੀਆਂ ਜੀ, ਨੀਲੀ ਰਾਵੀ ਦੀ ਵੀ ਹੈਗੀਆਂ ਜੀ। ਆਹ ਵੇਖੋ ਕੱਟੇ ਕੱਟੀਆਂ ਸਾਰੇ ਹੈਗੀਆਂ ਜੀ, ਆਣ ਕੇ ਵੇਖੋ।